ਯੰਤਰ ਤਾਂ ਵੀਜ ਨੂੰ ਕਹਿੰਦੇ ਨੇ ਤੰਤਰ ਜੋ ਵਿਸ਼ੇਸ਼ ਤਰ੍ਹਾਂ ਦਾ ਅਨੁਸ਼ਟਾਨ ਕੀਤਾ ਜਾਂਦਾ ਹੈ ਜਿਹਨੂੰ ਆਮ ਬੋਲੀ ਜਾਦੂ ਢੋਣਾ ਕਹਿੰਦੇ ਨੇ ਮੰਤਰ ਬੋਲਣਾ ਏ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਿਰਮੌਰਦਨ ਤੰਤਰ ਹੈ ਹੁਣ ਮੈਂ ਅਰਜ਼ ਕਰਾਂ ਪੰਜਾਬੀ ਦੇ ਕੋਈ 20 22 ਪੇਪਰ ਨਿਕਲਦੇ ਨੇ ਅਮਰੀਕਾ ਕੈਨੇਡਾ ਦੇ ਵਿੱਚ ਇਤਨੇ ਪੰਜਾਬ ਦੇ ਵਿੱਚ ਵੀ ਨਹੀਂ ਨਿਕਲਦੇ ਤੇ ਇੱਥੇ ਵੀ ਨਿਕਲਦੇ ਨੇ ਸਭ ਜੋਤਸ਼ੀਆਂ ਨਾਲ ਭਰੇ ਨੇ ਪੰਡਤ ਮਹਾਰਾਜ ਨਾਲ ਪੀਰ ਸਾਈ ਨਾਲ ਸੈਦ ਬਾਬਾ ਇਹ ਪੰਜਾਬੀ ਦੇ ਪੇਪਰ ਕਿਉਂ ਭਰੇ ਹੋਏ ਨੇ ਮੈਂ ਡੇਲੀ ਉਰਦੂ ਦਾ ਪੇਪਰ ਪੜ੍ਹਦਾ ਮੈਨੂੰ ਤਾਲੀਵਾਲ ਸਾਹਿਬ ਲੈ ਕੇ ਦਿੰਦੇ ਨੇ ਉਹਦੇ ਵਿੱਚ ਮੈਨੂੰ ਜ਼ਰਾ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਖਬਰਾਂ ਦਾ ਪਤਾ ਚੱਲਦਾ ਉਹਨਾਂ ਦੇ ਵਿੱਚ ਪੀਰ ਸਾਈ ਕੋਈ ਨਹੀਂ ਉਹਨਾਂ ਦੇ ਪੰਡਤ ਜੀ ਮਹਾਰਾਜ ਕੋਈ ਨਹੀਂ ਇਹਦਾ ਮਤਲਬ ਹੈ ਮੁਸਲਮਾਨ ਨਹੀਂ ਜਾਂਦੇ ਸਾਰੇ ਸਿੱਖ ਜਾਂਦੇ ਪੰਜਾਬੀ ਦੇ ਪੇਪਰਾਂ 'ਚ ਮਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਜਾਂਦੇ ਪੀਰ ਸਾਈ ਕੋਲ ਮਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਉਂਦੇ ਗੁਰਦੁਆਰੇ ਨੇ ਜਾਂਦੇ ਪੰਡਤ ਜੀ ਮਹਾਰਾਜ ਕੋਲ ਅਜਮੇਰੀ ਬਾਬੇ ਕੋਲ ਸੈਦ ਬਾਬੇ ਕੋਲ ਤੇ ਸੈयद ਬਾਬੇ ਰੱਬ ਤੋਂ ਵੀ ਵੱਡੇ ਹੋ ਗਏ ਸੀ ਤਿੰਨ ਦਿਨਾਂ ਚ ਕੰਮ ਕਰਦੇ ਆਗੇ ਤੁਹਾਡਾ ਗਰੰਟੀशुदा ਮੈਂ ਅਰਜ਼ ਕਰਾਂ 100 ਬੰਦੇ ਜਾਨ ਔਲਾਦ ਵਾਸਤੇ ਤੇ ਮੈਂ ਅਰਜ਼ ਕਰਾਂ ਨਵਿਆਂ ਦੇ ਘਰ ਤੇ ਔਲਾਦ ਹੋਈ ਜਾਣੇ ਹੁੰਦੀ ਇਹ ਕੀੜੇ ਮਕੋੜੇ ਇਹ ਪਸ਼ੂ ਪੰਛੀ ਕਿਹੜੇ ਤਾਗੇ ਤਵੀਜ਼ ਲੈਂਦੇ ਪੈਣ ਇਹਨਾਂ ਦੇ ਵੀ ਬੱਚੇ ਹੁੰਦੇ ਤੇ ਜਿਨ੍ਹਾਂ ਦੇ ਘਰ ਹੋ ਜਾਣਗੇ ਪੀਰ ਸਾਈਂ ਦੀ ਬਖਸ਼ਿਸ਼ ਹੈ ਜੀ ਬਾਕੀ ਕੰਮਾਂ ਦਾ ਵੀ ਇੰਜ ਹੀ ਸਮਝ ਲਾ। ਇਹ ਪੰਡਿਤ ਮਹਾਰਾਜ ਦੀ ਬਖਸ਼ਿਸ਼ ਹੈ। ਮੈਂ ਤੁਹਾਨੂੰ ਧਨ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬੋਲ ਸੁਣਾਵਾਂ। ਅਗਰ ਇਸ ਤੇ ਭਰੋਸਾ ਆਏ ਉਸ ਸਾਖੇ ਮੈਂਨੂੰ ਕਹਿਣ ਦੇਣਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ। ਤੇ ਇਤਨਾ ਸੁਣ ਕੇ ਵੀ ਅਗਰ ਕੋਈ ਪੀਰ ਸਾਈਂ ਤੇ ਪੰਡਿਤ ਮਹਾਰਾਜ ਦੇ ਚੱਕਰਾਂ 'ਚ ਪਹੁੰਚਦਾ ਹੈ ਉਹ ਗੁਰਸਿੱਖ ਨਹੀਂ ਹੈ। ਗੁਰੂ ਨਾਨਕ ਦੇ ਬੋਲ ਤੁਹਾਨੂੰ ਸਰਵਨ ਕਰਾਵਾਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚ ਹਾਤ ਹੈ ਸਭ ਕਰੇ ਕਰਾਇਆ ਹੋਰ ਕਿਸੇ ਦੇ ਹੱਥ 'ਚ ਨਹੀਂ ਹੈ ਦਾਤੇ ਦਾਤ ਰਖੀ ਹਾਤ ਆਪਣੇ ਕਿਸੇ ਦੇ ਹੱਥ 'ਚ ਨਹੀਂ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚ ਹਾਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੈ ਨਾ ਬਿਨ ਹਰ ਕੇ ਲਾਇਆ ਕੁਛ ਵੀ ਦੁੱਖ ਸੁਖ ਬਿਨਾ ਹਰੀ ਤੋਂ ਨਹੀਂ ਲਗਦਾ ਕੋਈ ਵੀ ਕਲ ਕਲੇਸ਼ ਆਨੰਦ ਸੁਖ ਬਿਨਾ ਪਰਮਾਤਮਾ ਦੇ ਹੱਥਾਂ ਤੋਂ ਹੋਰ ਕਿਸੇ ਪਾਸੋਂ ਨਹੀਂ ਆਉਂਦਾ ਪੰਕਤੀਆਂ ਮੈਂ ਫਿਰ ਪੜ੍ਹ ਕੇ ਤੁਹਾਨੂੰ ਸੁਣਾਵਾਂ ਤਾਂ ਕਿ ਚੇਤੇ ਰਹਿਣ ਭਾਈ રે ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾਹਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਟੀਵੀ ਤੇ ਇਹਨਾਂ ਦੀ ਐਡ ਰੇਡੀਓ ਤੇ ਇਹਨਾਂ ਦੀ ਐਡ ਮੈਂ ਤੇ ਦੇਖ ਕੇ 당ਗ ਰੇ ਨਾ ਅਖਬਾਰ ਪੰਜਾਬੀ ਦੇ ਸਾਰੇ ਇਹਨਾਂ ਨਾਲ ਜੋ ਹੈ ਭਰੇ ਹੋਏ ਇਸ ਤੋਂ ਪਤਾ ਚੱਲਦਾ ਬਹੁਤੀ ਤਲਾਦ ਦੇ ਸਿੰਘ ਜਾਂਦੇ ਔਰ ਮੈਨੂੰ ਪਤਾ ਵੀ ਚੱਲਿਆ ਔਰ ਇੱਕ ਇੱਕ ਪੀਰ ਬਾਬਾ ਇੱਕ ਇੱਕ ਪੰਡਤ ਮਹਾਰਾਜ ਇੱਕ ਇੱਕ ਹਫਤੇ ਦੇ ਵਿੱਚ ਕੰਸੇ ਕਮ 4 4 5 5000 ਪੌਂਡ ਐਡ ਤੇ ਖਰਚ ਕਰਦਾ ਹੈ ਟੀਵੀ ਇਹਦੇ ਚ ਰੇਡੀਓ ਇਹਦੇ ਚ ਸਾਰੇ ਅਖਬਾਰਾਂ ਆਉਂਦੇ ਚ ਇੰਨਾ ਖਰਚ ਕਰਦੇ ਨੇ ਇੱਕ ਸਵਾਲ ਪੁੱਛੋ ਦੇ 500 ਪੌਂਡ ਮੰਗਦੇ ਨੇ 1000 ਡਾਲਰ ਮੰਗਦੇ ਨੇ ਤਿੰਨ ਦਿਨ ਹੀ ਤੁਹਾਡਾ ਕੰਮ ਕਰਦੇ ਆਂਗੇ ਇੰਨੀ ਕੱਚੀ ਲੋਕਾਂ ਦੀ ਸ਼ਰਦ ਹੈ ਲੋਕੀ ਭਟਕ ਜਾਂਦੇ ਨੇ ਭਟਕ